ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਹੁਣ ਪੂਰੇ ਪੰਜਾਬ ਦੇ ਵਿੱਚ ਕਿਸਾਨ ਭਰਾਵੋ, ਜਿਹੜੇ ਆਪਣੇ ਝੋਨੇ ਦੀ ਫਸਲ ਹੈ ਸੱਤਰ ਤੋਂ ਪੰਝੱਤਰ ਦਿਨਾਂ ਦੀ ਹੋ ਗਈ ਹੈ, ਤੇ ਜਿਹੜੇ ਅਗੇਤੇ ਝੋਨੇ ਲੱਗੇ ਹੋਏ ਹੈ ਉਹਨਾਂ ਨੇ ਨਸਾਰਾ ਵੀ ਸ਼ੁਰੂ ਕਰ ਦਿੱਤਾ ਤੇ ਪੰਜਾਹ ਪਰਸੈਂਟ ਜਿਹੜੇ ਉਹ ਝੋਨੇ ਨਿਸਰ ਵੀ ਚੁੱਕੇ ਨੇ। ਤੇ ਹੁਣ ਆਪਾਂ ਝੋਨੇ ਦਾ ਅਠੱਤੀ ਕੁਆਂਟਲ ਝਾੜ ਲੈਣ ਦੇ ਲਈ ਆਪਾਂ ਹੁਣ ਸੱਤਰ ਤੋਂ ਪੰਝੱਤਰ ਦਿਨ ਦੇ ਝੋਨੇ ਜਿਨ੍ਹਾਂ ਕਿਸਾਨ ਭਰਾਵਾਂ ਦੇ ਹੁਣ ਹੈਗੇ ਆ, ਇਹ ਜਿਹੜੀ ਸਟੇਜ ਹੈ ਸੱਤਰ ਤੋਂ ਪੰਝੱਤਰ ਦਿਨ, ਜਿਵੇਂ ਪੀ ਆਰ ਕਿਸਮਾਂ ਇਕੱਤੀ ਹੋ ਗਈ, ਸੁਪਰੀਮ ਇੱਕ ਸੌ ਦਸ ਹੋ ਗਿਆ, ਜਿਹੜੀ ਆ ਲੰਬਾ ਸਮਾਂ ਲੈਣ ਵਾਲੀ ਆ ਕਿਸਮਾਂ ਨੇ, ਉਹ ਹੁਣ ਸੱਤਰ ਤੋਂ ਪੰਝੱਤਰ ਦਿਨ ਦੇ ਵਿੱਚ ਜਿਹੜੀ ਆ ਪੂਰੀ ਗੋਭ ਦੇ ਵਿੱਚ ਨੇ, ਗੋਭ ਉਹਨਾਂ ਦੀ ਫੁੱਲੀ ਹੋਈ ਹੋਊਗੀ ਤੇ ਨਿਸਾਰਾ ਸ਼ੁਰੂ ਬਸ ਪੰਜ ਚਾਰ ਦਿਨ ਦੇ ਵਿੱਚ ਕਰ ਲੈਣਗੇ। ਹੁਣ ਆਪਾਂ ਕਿਹੜੀ ਸਪਰੇਅ ਕਰਨੀ ਹੈ, ਝਾੜ ਆਪਾਂ ਕਿਵੇਂ ਵਧਾ ਸਕਦੇ ਆ, ਫੋਕ ਆਪਾਂ ਕਿਵੇਂ ਘਟਾ ਸਕਦੇ ਆ, ਕਿਉਂਕਿ ਹੁਣ ਜਿਹੜਾ ਸਮਾਂ ਹੈ ਇਹਦੇ ਵਿੱਚ ਆਪਾਂ ਦਾਣੇ ਦੀ ਚਮਕ ਵੀ ਬਣਾਉਣੀ ਹੈ ਤੇ ਦਾਣੇ ਦਾ ਵਜ਼ਨ ਵੀ ਵਧਾਉਣਾ ਤੇ ਸਾਈਜ਼ ਵੀ ਵਧਾਉਣਾ ਹੈ ਤੇ ਫੋਕ ਆਪਾਂ ਘਟਾਉਣੀ ਹੈ। ਉਹਦੇ ਲਈ ਆਪਾਂ ਨੂੰ ਕਿਹੜੀ ਹੁਣ ਸਪਰੇਅ ਕਰਨੀ ਚਾਹੀਦੀ ਹੈ, ਉਹਦਾ ਸਹੀ ਸਮਾਂ ਕੀ ਹੈ, ਕਦੋਂ ਆਪਾਂ ਕਿਹੜੀ ਸਪਰੇਅ ਕਰਨੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਇਹੀ ਅੱਜ ਤੁਹਾਡੇ ਬਾਰੇ ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਕਿਉਂਕਿ ਛੋਟੀ ਜਿਹੀ ਵੀਡੀਓ ਹੁੰਦੀ ਹੈ ਪਰ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਹੁਣ ਆਪਾਂ ਸਪਰੇਅ ਕਰਨੀ ਕਿਹੜੀ ਹੈ ਝੋਨੇ ਤੇ, ਆਪਾਂ ਕਿਹੜੀ ਸਪਰੇਅ ਕਰਨੀ ਹੈ, ਕਿਉਂਕਿ ਹੁਣ ਜਿਹੜੀ ਮੁੰਜਰ ਦੇ ਵਿੱਚ ਦਾਣੇ ਦਾ ਪ੍ਰੋਪਰ ਜਿਹੜਾ ਸਾਈਜ਼ ਬਣ ਚੁੱਕਿਆ ਤੇ ਉਹਦੇ ਵਿੱਚ ਦੁੱਧ ਦਾ ਭਰਨਾ ਸ਼ੁਰੂ ਹੋਵੇਗਾ ਤੇ ਉਹਦੀ ਮਿਲਕਿੰਗ ਸਟੇਜ ਚੱਲੇਗੀ, ਤੇ ਹੁਣ ਉਹਨੂੰ ਜਿਹੜੀ ਪੂਰੀ ਤੋਂ ਸੰਪੂਰਨ ਤੌਰ ਤੇ ਜਿਹੜੀ ਤਾਕਤ ਦੀ ਜ਼ਰੂਰਤ ਹੈ। ਆਪਾਂ ਝੋਨੇ ਨੂੰ ਤਾਕਤ ਆਪਾਂ ਕਿਵੇਂ ਦੇ ਸਕਦੇ ਹਾਂ, ਕਿਹੜੀ ਆਪਾਂ ਤਾਕਤ ਵਾਲੀ ਸਪਰੇਅ ਕਰੀਏ, ਆਪਾਂ ਇਹਨੂੰ ਪੋਟਾਸ਼ ਦੀ ਸਭ ਤੋਂ ਵੱਧ ਜਿਹੜੀ ਜ਼ਰੂਰਤ ਹੁੰਦੀ ਹੈ। ਇਸ ਕਰਕੇ ਆਪਾਂ ਨੇ ਕੀ ਕਰਨਾ, ਜਿਹੜੇ ਝੋਨੇ ਸੱਤਰ ਤੋਂ ਪੰਝੱਤਰ ਦਿਨ ਦੇ ਹੁਣ ਹੈਗੇ ਆ, ਨਸਾਰੇ ਤੋਂ ਪਹਿਲਾਂ ਜਦੋਂ ਗੋਭ ਐਨ ਫੁੱਲ ਜਾਵੇ ਉਦੋਂ ਆਪਾਂ ਸਪਰੇਅ ਕਰਨੀ ਹੈ ਜੀ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਲੈਣਾ ਹੈ, ਨਾਲ ਤੁਸੀਂ ਬੋਰਨ ਲੈਣਾ ਹੈ ਵੀਹ ਪਰਸੈਂਟ ਵਾਲਾ, ਤੇ ਇਹਨਾਂ ਦੀ ਜਿਹੜੀ ਡੋਜ਼ ਹੈ ਤੁਸੀਂ ਐਨ ਪੀ ਕੇ ਡੇਢ ਕਿਲੋ ਤੱਕ ਤੁਸੀਂ ਲੈ ਸਕਦੇ ਹੋ, ਸਵਾ ਤੋਂ ਡੇਢ ਕਿਲੋ ਸਿਰਫ, ਕਿਉਂਕਿ ਜੇ ਆਪਾਂ ਇਹਨਾਂ ਦੀ ਡੋਜ਼ ਵਧਾਵਾਂਗੇ ਤਾਂ ਜਿਹੜੇ ਆਪਣੇ ਝੋਨੇ ਦੀਆਂ ਨੋਕਾਂ ਸੜ ਜਾਣਗੀਆਂ। ਇਸ ਕਰਕੇ ਸਵਾ ਕਿਲੋ ਤੋਂ ਲੈ ਕੇ ਡੇਢ ਕਿਲੋ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ। ਡੇਢ ਸੌ ਲੀਟਰ ਪਾਣੀ ਨਾਲ ਆਪਾਂ ਸਪਰੇਅ ਕਰਨੀ ਹੈ ਤੇ ਬੋਰਨ ਆਪਾਂ ਸੱਤਰ ਤੋਂ ਅੱਸੀ ਗ੍ਰਾਮ ਸਿਰਫ, ਕਿਉਂਕਿ ਇਹਦੇ ਨਾਲ ਵੀ ਜਿਹੜੀ ਆ ਫਿਰ ਡੋਜ਼ ਓਵਰ ਪਾਉਣ ਨਾਲ ਝੋਨੇ ਦੀ ਆਪਣੇ ਦੀ ਨੋਕਾਂ ਸੜਨ ਦੇ ਚਾਂਸ ਵੱਧ ਜਾਂਦੇ ਨੇ। ਇਹ ਦੋਵਾਂ ਦੀ ਆਪਾਂ ਸਪਰੇਅ ਕਰਨੀ ਹੈ।
ਗੋਭ ਸਮੇਂ। ਇਹਦੇ ਆਪਾਂ ਨੂੰ ਬਹੁਤ ਫਾਇਦੇ ਮਿਲਣਗੇ, ਕਿਉਂਕਿ ਇਹਦੇ ਵਿੱਚ ਇੱਕ ਤਾਂ ਨਾਈਟ੍ਰੇਟ ਹੈ, ਯੂਰੀਏ ਦੀ ਵੀ ਜਿਹੜੀ ਜਦੋਂ ਫਸਲ ਆਪਣੀ ਨਸਾਰਾ ਕਰ ਰਹੀ ਹੁੰਦੀ ਉਦੋਂ ਜਿਹੜੀ ਨਾਈਟ੍ਰੋਜਨ ਦੀ ਵੀ ਜ਼ਰੂਰਤ ਹੁੰਦੀ ਹੈ ਅਤੇ ਮੇਨ ਪੋਟਾਸ਼ ਦੀ ਜ਼ਰੂਰਤ ਹੁੰਦੀ ਹੈ। ਪੋਟਾਸ਼ ਆਪਾਂ ਪੂਰੀ ਕਰਨੀ ਹੈ ਕਿਉਂਕਿ ਪੰਤਾਲੀ ਪਰਸੈਂਟ ਇਹਦੇ ਵਿੱਚ ਪੋਟਾਸ਼ ਵੀ ਹੈਗੀ ਹੈ। ਬੋਰਨ ਦਾ ਕੰਮ ਵੀ ਬਹੁਤ ਹੁੰਦਾ ਹੈ ਕਿਉਂਕਿ ਝੰਡੇ ਪੱਤੇ ਨੂੰ ਹਰਾ ਭਰਾ ਰੱਖਣ ਦੇ ਲਈ ਭੋਜਨ ਤਿਆਰ ਕਰਨ ਦੇ ਵਿੱਚ ਮਦਦ ਕਰਦਾ ਹੈ। ਅਤੇ ਇਹ ਆਪਾਂ ਇੱਕ ਸਪਰੇਅ ਗੋਭ ਸਮੇਂ ਲਾਜ਼ਮੀ ਕਰਨੀ ਹੈ। ਹੁਣ ਦੂਜਾ ਜਿਹੜਾ ਫੰਗੀਸਾਈਡ, ਫੰਗੀਸਾਈਡ ਦੀ ਆਪਾਂ ਸਪਰੇਅ ਜ਼ਰੂਰ ਕਰਨੀ ਹੈ। ਜੇ ਤੁਸੀਂ ਕਰ ਸਕਦੇ ਆ ਮਹਿੰਗਾ ਫੰਗੀਸਾਈਡ ਵੀ ਆਪਾਂ ਕਰ ਸਕਦੇ, ਜਿਵੇਂ ਐਮੀਸਟਾਰ ਹੋ ਗਿਆ, ਨੈਟਿਵ ਹੋ ਗਿਆ। ਇਹਨਾਂ ਮਹਿੰਗੇ ਫੰਗੀਸਾਈਡਾਂ ਦੇ ਫਾਇਦੇ ਇਹ ਨੇ ਵੀ ਆਪਣੇ ਝੋਨੇ ਨੂੰ ਐਂਡ ਤੱਕ ਹਰਾ ਭਰਾ ਰੱਖਦੇ ਨੇ। ਆਪਣਾ ਇੱਕ ਸਪਰੇਅ ਦੇ ਨਾਲ ਆਪਾਂ ਸਰ ਜਾਂਦਾ ਏ ਅਤੇ ਆਪਣੇ ਝੋਨੇ ਦੇ ਵਿੱਚ ਬਿਲਕੁਲ ਵੀ ਬਿਮਾਰੀ ਨਹੀਂ ਆਊਗੀ। ਅਤੇ ਅੱਧ ਤੋਂ ਵੱਧ ਜਿਹੜੀ ਆ ਬਿਮਾਰੀ ਆ, ਅੱਠ ਤੋਂ ਨੌ ਕੇ ਬਿਮਾਰੀਆਂ ਦਾ ਜਿਹੜਾ ਇਹ ਖਾਤਮਾ ਕਰਦੇ ਆ, ਮਤਲਬ ਝੋਨੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਬਿਮਾਰੀ ਆਪਣੇ ਨਹੀਂ ਆਵੇਗੀ। ਜੇ ਤੁਸੀਂ ਸਸਤਾ ਫੰਗੀਸਾਈਡ ਵੀ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੈ, ਪਰ ਤੁਸੀਂ ਕੋਈ ਵੀ ਫੰਗੀਸਾਈਡ ਸਪਰੇਅ ਕਰਨੀ ਆਪਾਂ ਨਸਾਰੇ ਤੋਂ ਪਹਿਲਾਂ ਕਰਨੀ ਹੈ, ਬਾਅਦ ਦੇ ਵਿੱਚ ਨਹੀਂ ਕਰਨੀ, ਕਿਉਂਕਿ ਫੰਗੀਸਾਈਡ ਦਾ ਸਪਰੇਅ ਜਿਹੜਾ ਫੰਗੀਸਾਈਡ ਵੀ ਉਹ ਵੀ ਆਪਾਂ ਨੂੰ ਝਾੜ ਦੇ ਵਿੱਚ ਮਦਦ ਕਰਦਾ। ਇੱਕ ਤਾਂ ਬਿਮਾਰੀ ਤੋਂ ਵੀ ਉਹਨੇ ਫਾਇਦਾ ਦੇਣਾ, ਕਿਉਂਕਿ ਜੇ ਝੋਨੇ ਦੇ ਵਿੱਚ ਬਿਮਾਰੀ ਆ ਗਈ ਤਾਂ ਆਪਣਾ ਜਿਹੜਾ ਝਾੜ ਉਸੇ ਵਕਤ ਪਰਸੈਂਟਾਂ ਦੇ ਵਿੱਚ ਘਟਣਾ ਸ਼ੁਰੂ ਹੋ ਜਾਣਾ। ਇਸ ਕਰਕੇ ਜਿਹੜੀ ਕਿਉਂਕਿ ਨਸਾਰੇ ਸਮੇਂ ਜਿਹੜੀ ਫੰਗੀਸਾਈਡ ਦੀ ਆਪਾਂ ਨੂੰ ਜ਼ਰੂਰਤ ਜ਼ਰੂਰ ਪੈਂਦੀ ਹੈ, ਕਿਉਂਕਿ ਉੱਲੀ ਵਰਗੀ ਜਿਹੜੀ ਆ ਬਿਮਾਰੀ ਆ ਉਹਦਾ ਅਟੈਕ ਜ਼ਰੂਰ ਹੁੰਦਾ। ਇਸ ਕਰਕੇ ਫੰਗੀਸਾਈਡ ਦੀ ਵੀ ਆਪਾਂ ਨਸਾਰੇ ਤੋਂ ਪਹਿਲਾਂ ਸੱਤਰ ਤੋਂ ਪਝੱਤਰ ਦਿਨਾਂ ਦੇ ਝੋਨੇ 'ਤੇ ਆਪਾਂ ਸਪਰੇਅ ਜ਼ਰੂਰ ਕਰਨੀ ਹੈ। ਹੁਣ ਜਿਹੜੇ ਝੋਨੇ ਤਾਂ ਆਪਣੇ ਹਜੇ ਪੈਂਹਠ ਦਿਨ ਦੇ ਗੋਭ ਗੋਭ ਬਣਨੀ ਸ਼ੁਰੂ ਹੋਈ ਹੈ, ਉਹਨਾਂ ਦੇ ਵਿੱਚ ਆਪਾਂ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਦੇ ਬੋਰਨ ਦੀ ਸਪਰੇਅ ਅਲੱਗ ਤੋਂ ਕਰ ਸਕਦੇ ਹੈ ਅਤੇ ਫੰਗੀਸਾਈਡ ਆਪਾਂ ਕਰਨਾ ਜਦੋਂ ਗੋਭ ਫੁੱਲ ਕੇ ਇੱਕ ਦੋ ਪਰਸੈਂਟ ਨਸਾਰਾ ਸ਼ੁਰੂ ਕਰਤਾ। ਜੇ ਤੁਸੀਂ ਹੁਣ ਤੁਹਾਡਾ ਜਿਹੜਾ ਟਾਈਮ ਹੈ ਪਝੱਤਰ ਦਿਨ ਦਾ ਝੋਨਾ ਹੋ ਗਿਆ ਏ ਅਤੇ ਤੁਸੀਂ ਫੰਗੀਸਾਈਡ ਦੀ ਸਪਰੇਅ ਹੁਣ ਕਰਨੀ ਹੈ, ਤੁਸੀਂ ਇਹਦੇ ਵਿੱਚ ਵੀ ਜਿਹੜਾ ਬੋਰਨ ਅਤੇ ਐਨ ਪੀ ਕੇ ਨੂੰ ਮਿਕਸ ਕਰ ਸਕਦੇ ਹੋ ਅਤੇ ਤੁਹਾਨੂੰ ਇੰਨੇ ਜ਼ਿਆਦਾ ਕਿਸਾਨ ਭਰਾਵੋ ਤਿੰਨ ਤੋਂ ਚਾਰ ਕੁਇੰਟਲ ਦਾ ਝਾੜ ਦੇ ਵਿੱਚ ਫਾਇਦਾ ਹੋਊਗਾ ਜੇ ਤੁਸੀਂ ਜਿਹੜੀ ਆਪਣੀ ਸਪਰੇਹਾਂ ਏ ਇਹ ਰਿਪੀਟ ਕਰ ਲਓਗੇ। ਫਾਇਦਾ ਤੁਹਾਡੇ ਸਾਹਮਣੇ ਹੋਊਗਾ, ਦਾਣੇ ਦੀ ਤੁਸੀਂ ਚੌਂਕ ਦੇਖਿਓ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਮੰਡੀ ਦੇ ਵਿੱਚ ਤੁਹਾਡੀ ਢੇਰੀ ਅਲੱਗ ਤੋਂ ਰਹੂਗੀ ਅਤੇ ਦਾਣੇ ਦਾ ਵਜ਼ਨ ਵੀ ਉਹ ਚੈੱਕ ਕਰ ਲਿਓ, ਪੂਰਾ ਪ੍ਰੋਪਰ ਐਨ ਵਜ਼ਨ ਬਣੂਗਾ, ਫੋਕ ਬਿਲਕੁਲ ਨਹੀਂ। ਤੋ ਜਿਨ੍ਹਾਂ ਕਿਸਾਨ ਭਰਾਵਾਂ ਦੇ ਫੋਕ ਬਣਦੀ ਹੈ ਝੋਨੇ 'ਚ, ਆਹ ਸਪਰੇਅ ਕਰਕੇ ਦੇਖ ਲਓ, ਫੋਕ ਤੁਹਾਡੀ ਅੱਧ ਤੋਂ ਵੀ ਘੱਟ ਰਹਿ ਜੂਗੀ। ਅਤੇ ਵੀਡੀਓ ਨੂੰ।